ਪਰਮਾਤਮਾ ਦਾ ਵਾਸ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਹੁੰਦਾ ਹੈ। ਪਰਮਾਤਮਾ ਸ੍ਰਿਸ਼ਟੀ ਦੇ ਹਰ ਕਣ ਵਿੱਚ ਵਸਦਾ ਹੈ, ਪਰ ਜਦੋਂ ਅਸੀਂ ਭਗਵਾਨ ਨੂੰ ਉਹਨਾਂ ਦੀ ਮੰਗਲਮਈ ਮੂਰਤੀ ਦੇ ਰੂਪ ਵਿੱਚ ਦੇਖ ਕੇ ਪੂਜਾ ਕਰਦੇ ਹਾਂ, ਤਾਂ ਸਾਨੂੰ ਸਾਡੀ ਪੂਜਾ ਦਾ ਕਈ ਗੁਣਾ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੈ। ਭਗਵਾਨ ਨੂੰ ਮੂਰਤੀ ਦੇ ਰੂਪ ਵਿੱਚ ਸਥਾਪਿਤ ਕਰਕੇ ਪੂਜਾ ਕਰਨ ਦੇ ਪਿੱਛੇ ਨਾ ਸਿਰਫ ਅਧਿਆਤਮਿਕ ਸਗੋਂ ਵਿਗਿਆਨਕ ਰਹੱਸ ਵੀ ਛੁਪਿਆ ਹੋਇਆ ਹੈ। ਜਦੋਂ ਅਸੀਂ ਆਪਣੇ ਇਸ਼ਟ ਦੇਵ ਨੂੰ ਮੂਰਤੀ ਦੇ ਰੂਪ ਵਿੱਚ ਦੇਖਦੇ ਹਾਂ, ਤਾਂ ਸਾਡਾ ਮਨ ਅਤੇ ਮਸਤਕ ਪੂਰੀ ਤਰ੍ਹਾਂ ਭਗਵਾਨ ਨੂੰ ਸਮਰਪਿਤ ਹੋ ਜਾਂਦਾ ਹੈ। ਜੇਕਰ ਮੂਰਤੀ ਨੂੰ ਚੋਟ ਲੱਗ ਜਾਵੇ ਜਾਂ ਗਲਤੀ ਨਾਲ ਸਾਡੇ ਹੱਥੋਂ ਮੂਰਤੀ ਡਿੱਗ ਜਾਵੇ, ਤਾਂ ਸਾਨੂੰ ਬਹੁਤ ਦੁੱਖ ਅਤੇ ਪੀੜ ਹੁੰਦੀ ਹੈ, ਕਿਉਂਕਿ ਸਾਡੀ ਸ਼ਰਧਾ ਅਤੇ ਵਿਸ਼ਵਾਸ ਉਸ ਮੂਰਤੀ ਵਿੱਚ ਵਸੇ ਭਗਵਾਨ ਨਾਲ ਜੁੜਿਆ ਹੁੰਦਾ ਹੈ। ਨਮਸਕਾਰ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ Charat Voice Tips ਦੇ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਨਾਲ ਹੀ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਪੁਰਾਤਨ ਸਮੇਂ ਤੋਂ ਹੀ ਹਿੰਦੂ ਧਰਮ ਵਿੱਚ ਭਗਵਾਨ ਦੀਆਂ ਮੂਰਤੀਆਂ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ। ਘਰ ਵਿੱਚ ਮੂਰਤੀਆਂ ਰੱਖਣਾ ਅਤੇ ਉਹਨਾਂ ਦੀ ਵਿਧੀ ਵਿਧਾਨ ਨਾਲ ਪੂਜਾ ਕਰਨਾ ਮਨੁੱਖ ਦੇ ਮਨ ਅਤੇ ਸਰੀਰ ਨੂੰ ਸ਼ੁੱਧ ਕਰਦਾ ਹੈ। ਸ਼ਾਸਤਰਾਂ ਅਨੁਸਾਰ ਭਗਵਾਨ ਦੀਆਂ ਮੂਰਤੀਆਂ ਦੀ ਨਿੱਤ ਦੀ ਪੂਜਾ ਆਰਾਧਨਾ ਕਰਨ ਨਾਲ ਭਗਵਾਨ ਪ੍ਰਤੀ ਵਿਸ਼ਵਾਸ ਅਤੇ ਸ਼ਰਧਾ ਵਿੱਚ ਵਾਧਾ ਹੁੰਦਾ ਹੈ। ਜਦੋਂ ਅਸੀਂ ਆਪਣੇ ਪੂਜਾ ਘਰ ਵਿੱਚ ਭਗਵਾਨ ਦੀ ਮੂਰਤੀ ਰੱਖਦੇ ਹਾਂ, ਤਾਂ ਸਾਡਾ ਮਨ ਭਗਵਾਨ ਵੱਲ ਕੇਂਦਰਿਤ ਹੋ ਜਾਂਦਾ ਹੈ ਅਤੇ ਅਸੀਂ ਇਕਾਗਰਤਾ ਨਾਲ ਭਗਵਾਨ ਨਾਲ ਜੁੜ ਜਾਂਦੇ ਹਾਂ। ਇਸ ਨਾਲ ਸਾਡਾ ਮਨ ਅਤੇ ਮਸਤਕ ਕਿਸੇ ਸਰੋਵਰ ਵਾਂਗ ਸ਼ਾਂਤ ਹੋ ਜਾਂਦਾ ਹੈ ਅਤੇ ਅਸੀਂ ਈਸ਼ਵਰ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਹਾਂ। ਪਰ ਦੋਸਤੋ, ਪੂਜਾ ਘਰ ਵਿੱਚ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖਣ ਦੇ ਵੀ ਮਹੱਤਵਪੂਰਨ ਨਿਯਮ ਹੁੰਦੇ ਹਨ। ਸ਼ਾਸਤਰਾਂ ਵਿੱਚ ਪੂਜਾ ਘਰ ਵਿੱਚ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖਣ ਦੀ ਅਤੇ ਉਹਨਾਂ ਦੀ ਪੂਜਾ ਕਰਨ ਦੀ ਵਿਧੀ ਦੱਸੀ ਗਈ ਹੈ। ਵਾਸਤੂ ਸ਼ਾਸਤਰ ਵਿੱਚ ਪੂਜਾ ਘਰ ਵਿੱਚ ਦੇਵਤਿਆਂ ਦੀਆਂ ਮੂਰਤੀਆਂ ਰੱਖਣ ਦਾ ਸਹੀ ਤਰੀਕਾ ਦੱਸਿਆ ਗਿਆ ਹੈ। ਜੇ ਅਸੀਂ ਇਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋਏ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ ਪੂਜਾ ਕਰਦੇ ਹਾਂ, ਤਾਂ ਸਾਡਾ ਜੀਵਨ ਸੁਖੀ ਅਤੇ ਸਮਰਿੱਧ ਹੋਣ ਲੱਗਦਾ ਹੈ।
ਗਲਤ ਤਰੀਕੇ ਨਾਲ ਮੂਰਤੀਆਂ ਰੱਖਣਾ, ਬਿਨਾਂ ਵਿਧੀ ਦੇ ਪੂਜਾ ਕਰਨਾ, ਅਜੀਬੋ ਗਰੀਬ ਮੂਰਤੀਆਂ ਦੀ ਸਥਾਪਨਾ ਕਰਨਾ ਜਾਂ ਪੂਜਾ ਘਰ ਵਿੱਚ ਦੇਵਤਿਆਂ ਤੋਂ ਇਲਾਵਾ ਹੋਰ ਮੂਰਤੀਆਂ ਰੱਖਣ ਨਾਲ ਵੀ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਨਿਯਮਾਂ ਦੀ ਪਾਲਣਾ ਨਾ ਕਰਨ ਕਾਰਨ ਸਾਡੀ ਪੂਜਾ ਵੀ ਵਿਅਰਥ ਜਾਂਦੀ ਹੈ। ਸ਼ਾਸਤਰਾਂ ਅਨੁਸਾਰ ਕੁਝ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਨੂੰ ਪੂਜਾ ਘਰ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਦੀ ਪੂਜਾ ਦੀ ਵਿਧੀ ਬਹੁਤ ਕਠਿਨ ਹੁੰਦੀ ਹੈ ਅਤੇ ਇਸ ਦੌਰਾਨ ਸਖਤ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ, ਜੋ ਆਮ ਮਨੁੱਖ ਨਹੀਂ ਕਰ ਸਕਦਾ। ਇਸ ਕਾਰਨ ਸ਼ਾਸਤਰਾਂ ਵਿੱਚ ਕੁਝ ਮੂਰਤੀਆਂ ਨੂੰ ਘਰ ਵਿੱਚ ਰੱਖਣ ਦੀ ਮਨਾਹੀ ਕੀਤੀ ਗਈ ਹੈ। ਕੁਝ ਲੋਕ ਜਾਣੇ ਅਣਜਾਣੇ ਵਿੱਚ ਇਹਨਾਂ ਮੂਰਤੀਆਂ ਨੂੰ ਪੂਜਾ ਘਰ ਵਿੱਚ ਲਿਆ ਕੇ ਰੱਖ ਦਿੰਦੇ ਹਨ, ਜਿਸ ਦਾ ਅਸ਼ੁਭ ਪ੍ਰਭਾਵ ਉਹਨਾਂ ਦੇ ਜੀਵਨ ਤੇ ਪੈਂਦਾ ਹੈ। ਕੁਝ ਦੇਵੀ ਦੇਵਤਿਆਂ ਦੀ ਪੂਜਾ ਤੰਤਰ ਸਾਧਨਾ ਅਤੇ ਅਘੋਰੀ ਵਿੱਦਿਆ ਦੁਆਰਾ ਕੀਤੀ ਜਾਂਦੀ ਹੈ ਅਤੇ ਤਾਂਤਰਿਕ ਪੂਜਾ ਅਸੀਂ ਆਪਣੇ ਘਰ ਵਿੱਚ ਨਹੀਂ ਕਰ ਸਕਦੇ। ਇਸ ਲਈ ਇਹਨਾਂ ਮੂਰਤੀਆਂ ਨੂੰ ਘਰ ਵਿੱਚ ਕਦੇ ਵੀ ਨਹੀਂ ਰੱਖਣਾ ਚਾਹੀਦਾ। ਇਸ ਦੇ ਨਾਲ ਹੀ ਵਾਸਤੂ ਸ਼ਾਸਤਰ ਅਨੁਸਾਰ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਨੂੰ ਘਰ ਵਿੱਚ ਰੱਖਦੇ ਸਮੇਂ ਉਹਨਾਂ ਦੇ ਸਵਰੂਪ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਹਰੇਕ ਦੇਵੀ ਦੇਵਤਾ ਨੂੰ ਇੱਕ ਵਿਸ਼ੇਸ਼ ਰੂਪ ਵਿੱਚ ਹੀ ਪੂਜਾ ਚਾਹੀਦੀ ਹੈ, ਤਾਂ ਹੀ ਸ਼ੁਭ ਫਲ ਦੀ ਪ੍ਰਾਪਤੀ ਹੁੰਦੀ ਹੈ। ਅੱਜ ਅਸੀਂ ਜਾਣਾਂਗੇ ਕਿ ਪੂਜਾ ਘਰ ਵਿੱਚ ਕਿਹੋ ਜਿਹੀਆਂ ਮੂਰਤੀਆਂ ਨਹੀਂ ਰੱਖਣੀਆਂ ਚਾਹੀਦੀਆਂ, ਕਿਹੜੀਆਂ ਮੂਰਤੀਆਂ ਅਸ਼ੁਭ ਫਲ ਦਿੰਦੀਆਂ ਹਨ ਅਤੇ ਕਿਹੜੀਆਂ ਮੂਰਤੀਆਂ ਸ਼ੁਭ ਫਲ ਦੇਣ ਵਾਲੀਆਂ ਹੁੰਦੀਆਂ ਹਨ। ਨਾਲ ਹੀ ਅਸੀਂ ਜਾਣਾਂਗੇ ਕਿ ਵਾਸਤੂ ਸ਼ਾਸਤਰ ਅਨੁਸਾਰ ਪੂਜਾ ਘਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਪੂਜਾ ਘਰ ਦੀ ਸਹੀ ਦਿਸ਼ਾ ਕਿਹੜੀ ਹੈ ਅਤੇ ਪੂਜਾ ਕਰਦੇ ਸਮੇਂ ਕਿਹੜੇ ਮਹੱਤਵਪੂਰਨ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਘਰ ਵਿੱਚ ਨਿਯਮਤ ਰੂਪ ਨਾਲ ਪੂਜਾ ਪਾਠ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ ਅਤੇ ਸਾਰੀ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਪਰ ਇਹ ਤਦ ਹੀ ਸੰਭਵ ਹੈ ਜਦੋਂ ਸਾਡੇ ਘਰ ਦਾ ਮੰਦਰ ਵਾਸਤੂ ਸ਼ਾਸਤਰ ਅਨੁਸਾਰ ਸਹੀ ਦਿਸ਼ਾ ਵਿੱਚ ਅਤੇ ਸਹੀ ਤਰੀਕੇ ਨਾਲ ਸਥਾਪਿਤ ਕੀਤਾ ਗਿਆ ਹੋਵੇ। ਜੇ ਮੰਦਰ ਦੀ ਦਸ਼ਾ ਅਤੇ ਦਿਸ਼ਾ ਗਲਤ ਹੈ ਤਾਂ ਸਾਡੇ ਜੀਵਨ ਅਤੇ ਪਰਿਵਾਰ ਤੇ ਇਸ ਦਾ ਉਲਟ ਅਸਰ ਪੈਂਦਾ ਹੈ। ਤਾਂ ਆਓ ਜਾਣਦੇ ਹਾਂ ਵਾਸਤੂ ਸ਼ਾਸਤਰ ਅਨੁਸਾਰ ਪੂਜਾ ਘਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਪੂਜਾ ਘਰ ਵਿੱਚ ਮੂਰਤੀਆਂ ਦੀ ਸਥਾਪਨਾ ਕਿਵੇਂ ਕਰਨੀ ਚਾਹੀਦੀ ਹੈ ਅਤੇ ਕਿਹੜੀਆਂ ਮੂਰਤੀਆਂ ਨੂੰ ਪੂਜਾ ਘਰ ਵਿੱਚ ਨਹੀਂ ਰੱਖਣਾ ਚਾਹੀਦਾ।
ਵਾਸਤੂ ਸ਼ਾਸਤਰ ਅਨੁਸਾਰ ਪੂਜਾ ਘਰ ਦਾ ਇੱਕ ਨਿਸ਼ਚਿਤ ਸਥਾਨ ਅਤੇ ਦਿਸ਼ਾ ਹੁੰਦੀ ਹੈ। ਪੂਜਾ ਘਰ ਹਮੇਸ਼ਾ ਈਸ਼ਾਨ ਦਿਸ਼ਾ, ਪੂਰਬ ਅਤੇ ਉੱਤਰ ਦੇ ਵਿਚਕਾਰ ਦੀ ਦਿਸ਼ਾ ਵਿੱਚ ਬਣਾਉਣਾ ਚਾਹੀਦਾ ਹੈ, ਕਿਉਂਕਿ ਇਸ ਦਿਸ਼ਾ ਵਿੱਚ ਸਭ ਤੋਂ ਵੱਧ ਸਕਾਰਾਤਮਕ ਊਰਜਾ ਹੁੰਦੀ ਹੈ। ਇਸ ਦਿਸ਼ਾ ਵਿੱਚ ਪੂਜਾ ਘਰ ਬਣਾਉਣ ਅਤੇ ਪੂਜਾ ਪਾਠ ਕਰਨ ਨਾਲ ਅਤਿ ਸ਼ੁਭ ਫਲ ਪ੍ਰਾਪਤ ਹੁੰਦੇ ਹਨ। ਪੂਜਾ ਘਰ ਵਿੱਚ ਟੁੱਟੀਆਂ ਫੁੱਟੀਆਂ ਸਮਾਨ, ਪੁਰਾਣੇ ਕੱਪੜੇ, ਪੁਰਾਣੇ ਬਰਤਨ ਜਾਂ ਚਮੜੇ ਦੀਆਂ ਬਣੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਨਾਲ ਪੂਜਾ ਘਰ ਦੀ ਊਰਜਾ ਤੇ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਪੂਜਾ ਘਰ ਵਿੱਚ ਹਮੇਸ਼ਾ ਦੀਵਾ ਜਗਾਉਣਾ ਚਾਹੀਦਾ ਹੈ। ਰੋਜ਼ ਸ਼ਾਮ ਦੇ ਸਮੇਂ ਪੂਜਾ ਘਰ ਵਿੱਚ ਇੱਕ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ। ਇਸ ਨਾਲ ਪੂਜਾ ਘਰ ਵਿੱਚ ਸਕਾਰਾਤਮਕਤਾ ਊਰਜਾ ਬਣੀ ਰਹਿੰਦੀ ਹੈ। ਜਿਸ ਸਥਾਨ ਤੇ ਪੂਜਾ ਘਰ ਹੁੰਦਾ ਹੈ, ਉਸ ਸਥਾਨ ਤੇ ਬਿਨਾਂ ਨਹਾਏ ਨਹੀਂ ਜਾਣਾ ਚਾਹੀਦਾ ਅਤੇ ਮੰਦਰ ਨੂੰ ਬਿਨਾਂ ਨਹਾਏ ਕਦੇ ਵੀ ਸਪਰਸ਼ ਨਹੀਂ ਕਰਨਾ ਚਾਹੀਦਾ। ਚੰਦਰ ਗ੍ਰਹਿ ਅਤੇ ਸੂਰਜ ਗ੍ਰਹਿ ਦੇ ਸਮੇਂ ਮੰਦਰ ਨੂੰ ਕਿਸੇ ਕੱਪੜੇ ਨਾਲ ਢੱਕ ਕੇ ਰੱਖਣਾ ਚਾਹੀਦਾ ਹੈ। ਇਸ ਨਾਲ ਪੂਜਾ ਘਰ ਦੀ ਪਵਿੱਤਰਤਾ ਬਣੀ ਰਹਿੰਦੀ ਹੈ। ਨੰਬਰ 1, ਗਣੇਸ਼ ਜੀ ਦੀ ਮੂਰਤੀ। ਹਿੰਦੂ ਧਰਮ ਵਿੱਚ ਭਗਵਾਨ ਗਣੇਸ਼ ਜੀ ਨੂੰ ਪਰਮਰਥ ਪੂਜੇ ਮੰਨਿਆ ਜਾਂਦਾ ਹੈ। ਕਿਸੇ ਵੀ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਗਣੇਸ਼ ਜੀ ਦੀ ਪੂਜਾ ਕੀਤੀ ਜਾਂਦੀ ਹੈ। ਪੂਜਾ ਘਰ ਵਿੱਚ ਗਣੇਸ਼ ਜੀ ਦੀ ਸਿਰਫ ਇੱਕ ਮੂਰਤੀ ਹੀ ਰੱਖਣੀ ਚਾਹੀਦੀ ਹੈ, ਇੱਕ ਤੋਂ ਵੱਧ ਮੂਰਤੀਆਂ ਨਹੀਂ ਰੱਖਣੀਆਂ ਚਾਹੀਦੀਆਂ। ਵਾਸਤੂ ਸ਼ਾਸਤਰ ਅਨੁਸਾਰ ਗਣੇਸ਼ ਜੀ ਦੀ ਮੂਰਤੀ ਨੂੰ ਮਾਤਾ ਲਕਸ਼ਮੀ ਦੇ ਖੱਬੇ ਪਾਸੇ ਅਤੇ ਮਾਤਾ ਸਰਸਵਤੀ ਨੂੰ ਮਾਤਾ ਲਕਸ਼ਮੀ ਦੇ ਸੱਜੇ ਪਾਸੇ ਰੱਖਣਾ ਚਾਹੀਦਾ ਹੈ। ਜਿਸ ਸਥਾਨ ਤੇ ਗਣੇਸ਼ ਜੀ, ਮਾਤਾ ਲਕਸ਼ਮੀ ਅਤੇ ਮਾਤਾ ਸਰਸਵਤੀ ਦੀ ਮੂਰਤੀ ਜਾਂ ਤਸਵੀਰ ਹੁੰਦੀ ਹੈ, ਉਸ ਸਥਾਨ ਤੇ ਅਗਿਆਨਤਾ, ਦਰਿੱਦਰਤਾ ਅਤੇ ਸੰਕਟ ਨਹੀਂ ਠਹਿਰਦੇ। ਗਣੇਸ਼ ਜੀ ਦੀ ਮੂਰਤੀ ਪਲਾਸਟਰ ਆਫ ਪੈਰਿਸ ਦੀ ਨਹੀਂ ਹੋਣੀ ਚਾਹੀਦੀ। ਗਣੇਸ਼ ਜੀ ਦੀ ਖੜੀ ਜਾਂ ਨੱਚਦੀ ਹੋਈ ਮੂਰਤੀ ਨਹੀਂ ਰੱਖਣੀ ਚਾਹੀਦੀ। ਗਣੇਸ਼ ਜੀ ਦੀ ਵਿਰਾਜਮਾਨ ਅਵਸਥਾ ਵਿੱਚ ਅਤੇ ਆਸ਼ੀਰਵਾਦ ਦੇਣ ਵਾਲੀ ਮੁੰਦਰਾ ਵਿੱਚ ਮੂਰਤੀ ਰੱਖਣੀ ਸ਼ੁਭ ਹੁੰਦੀ ਹੈ। ਮਾਤਾ ਲਕਸ਼ਮੀ ਜੀ ਦੀ ਮੂਰਤੀ। ਮਾਤਾ ਲਕਸ਼ਮੀ ਜੀ ਦੀ ਮੂਰਤੀ ਘਰ ਵਿੱਚ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਮਾਤਾ ਲਕਸ਼ਮੀ ਧਨ ਸੰਪਤੀ ਅਤੇ ਸੁੱਖ ਸਮਰਿੱਧੀ ਪ੍ਰਦਾਨ ਕਰਦੀ ਹੈ। ਜਿਸ ਸਥਾਨ ਤੇ ਉਹਨਾਂ ਦਾ ਵਾਸ ਹੁੰਦਾ ਹੈ, ਉਸ ਸਥਾਨ ਤੇ ਕਦੀ ਦਰਿੱਦਰਤਾ ਨਹੀਂ ਆਉਂਦੀ। ਵਾਸਤੂ ਸ਼ਾਸਤਰ ਅਨੁਸਾਰ ਪੂਜਾ ਘਰ ਵਿੱਚ ਮਾਤਾ ਲਕਸ਼ਮੀ ਦੀ ਮੂਰਤੀ ਬੈਠੀ ਹੋਈ ਅਵਸਥਾ ਵਿੱਚ ਹੋਣੀ ਚਾਹੀਦੀ ਹੈ।
ਖੜੀ ਹੋਈ ਮੂਰਤੀ ਨਹੀਂ ਰੱਖਣੀ ਚਾਹੀਦੀ। ਮਾਤਾ ਲਕਸ਼ਮੀ ਦੀ ਕਮਲ ਤੇ ਵਿਰਾਜਮਾਨ ਮੂਰਤੀ ਜ਼ਰੂਰ ਲਿਆਉਣੀ ਚਾਹੀਦੀ ਹੈ। ਜੇਕਰ ਮਾਤਾ ਲਕਸ਼ਮੀ ਦੀ ਮੂਰਤੀ ਦੇ ਨਾਲ ਹਾਥੀ ਦੀ ਮੂਰਤੀ ਵੀ ਰੱਖੀ ਜਾਵੇ ਤਾਂ ਇਹ ਅਤਿ ਸ਼ੁਭ ਫਲ ਦਿੰਦਾ ਹੈ। ਸ਼ਾਸਤਰਾਂ ਅਨੁਸਾਰ ਮਾਤਾ ਲਕਸ਼ਮੀ ਦਾ ਵਾਸ ਉਸੇ ਸਥਾਨ ਤੇ ਹੁੰਦਾ ਹੈ ਜਿੱਥੇ ਭਗਵਾਨ ਵਿਸ਼ਨੂੰ ਦਾ ਵਾਸ ਹੁੰਦਾ ਹੈ। ਇਸ ਲਈ ਮਾਤਾ ਲਕਸ਼ਮੀ ਦੇ ਨਾਲ ਭਗਵਾਨ ਵਿਸ਼ਨੂੰ ਦੀ ਮੂਰਤੀ ਰੱਖਣੀ ਚਾਹੀਦੀ ਹੈ। ਇਸ ਲਈ ਮਾਤਾ ਲਕਸ਼ਮੀ ਦੇ ਨਾਲ ਭਗਵਾਨ ਵਿਸ਼ਨੂੰ ਦੀ ਮੂਰਤੀ ਰੱਖਣਾ ਅਤੇ ਲਾਭਦਾਇਕ ਹੁੰਦਾ ਹੈ। ਲਕਸ਼ਮੀ ਨਾਰਾਇਣ ਦੀ ਪੂਜਾ ਵਿੱਚ ਤੁਲਸੀ ਅਤੇ ਚੌਲ ਦਾ ਬਹੁਤ ਮਹੱਤਵਪੂਰਨ ਹੁੰਦਾ ਹੈ। ਲਕਸ਼ਮੀ ਨਾਰਾਇਣ ਦੀ ਪੂਜਾ ਵਿੱਚ ਟੁੱਟੇ ਹੋਏ ਚੌਲ ਦੀ ਵਰਤੋਂ ਕਦੀ ਨਹੀਂ ਕਰਨੀ ਚਾਹੀਦੀ, ਸਗੋਂ ਅਖੰਡ ਚੌਲ ਦੀ ਵਰਤੋਂ ਕਰਨੀ ਚਾਹੀਦੀ ਹੈ। ਨੰਬਰ 3, ਹਨੂਮਾਨ ਜੀ ਦੀ ਮੂਰਤੀ। ਅਕਸਰ ਲੋਕਾਂ ਦੇ ਮਨ ਵਿੱਚ ਹਨੂਮਾਨ ਜੀ ਦੀ ਮੂਰਤੀ ਰੱਖਣ ਨੂੰ ਲੈ ਕੇ ਅਸਮੰਜਸ ਹੁੰਦਾ ਹੈ, ਪਰ ਪੂਜਾ ਘਰ ਵਿੱਚ ਹਨੂਮਾਨ ਜੀ ਦੀ ਮੂਰਤੀ ਜ਼ਰੂਰ ਰੱਖਣੀ ਚਾਹੀਦੀ ਹੈ। ਹਨੂਮਾਨ ਜੀ ਸੰਕਟਾਂ ਦਾ ਨਾਸ਼ ਕਰਨ ਵਾਲੇ ਦੇਵਤਾ ਹਨ। ਜੇ ਘਰ ਵਿੱਚ ਹਨੂਮਾਨ ਜੀ ਦੀ ਮੂਰਤੀ ਹੋਵੇ ਤਾਂ ਕਿਸੇ ਵੀ ਤਰ੍ਹਾਂ ਦਾ ਭੈ ਨਹੀਂ ਰਹਿੰਦਾ ਅਤੇ ਬੁਰੀਆਂ ਸ਼ਕਤੀਆਂ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀਆਂ। ਹਨੂਮਾਨ ਜੀ ਦੀ ਮੂਰਤੀ ਬੈਠੀ ਹੋਈ ਅਵਸਥਾ ਵਿੱਚ ਰੱਖਣੀ ਚਾਹੀਦੀ ਹੈ। ਜੇ ਘਰ ਪਰਿਵਾਰ ਵਿੱਚ ਕਲੇਸ਼, ਝਗੜੇ ਜਾਂ ਵਿਵਾਦ ਹੁੰਦੇ ਹਨ ਤਾਂ ਰਾਮ ਦਰਬਾਰ ਦੀ ਮੂਰਤੀ ਜਾਂ ਤਸਵੀਰ ਰੱਖਣੀ ਚਾਹੀਦੀ ਹੈ, ਜਿਸ ਵਿੱਚ ਹਨੂਮਾਨ ਜੀ ਵੀ ਸ਼ਾਮਲ ਹੋਣ। ਇਸ ਨਾਲ ਪਰਿਵਾਰ ਵਿੱਚ ਪਿਆਰ ਅਤੇ ਸ਼ਾਂਤੀ ਬਣੀ ਰਹਿੰਦੀ ਹੈ। ਸ਼ਿਵਲਿੰਗ। ਪੂਜਾ ਘਰ ਵਿੱਚ ਸ਼ਿਵਲਿੰਗ ਜ਼ਰੂਰ ਰੱਖਣਾ ਚਾਹੀਦਾ ਹੈ, ਪਰ ਧਿਆਨ ਰਹੇ ਕਿ ਸ਼ਿਵਲਿੰਗ ਬਹੁਤ ਵੱਡਾ ਨਾ ਹੋਵੇ। ਜੇ ਤੁਸੀਂ ਰੋਜ਼ ਸ਼ਿਵਲਿੰਗ ਨੂੰ ਜਲ ਅਤੇ ਦੁੱਧ ਨਾਲ ਅਭਿਸ਼ੇਕ ਕਰ ਸਕਦੇ ਹੋ ਤਾਂ ਹੀ ਸ਼ਿਵਲਿੰਗ ਰੱਖੋ। ਜੇ ਅਜਿਹਾ ਨਹੀਂ ਕਰ ਸਕਦੇ ਤਾਂ ਸ਼ਿਵਲਿੰਗ ਨਹੀਂ ਰੱਖਣਾ ਚਾਹੀਦਾ। ਜੇ ਸ਼ਿਵਲਿੰਗ ਨਹੀਂ ਰੱਖ ਸਕਦੇ ਤਾਂ ਭਗਵਾਨ ਸ਼ਿਵ, ਮਾਤਾ ਪਾਰਵਤੀ ਅਤੇ ਗਣੇਸ਼ ਜੀ ਦੀ ਇੱਕ ਮੂਰਤੀ ਜ਼ਰੂਰ ਰੱਖੋ। ਇਸ ਨਾਲ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਪੂਜਾ ਘਰ ਵਿੱਚ ਕਿਹੜੀਆਂ ਮੂਰਤੀਆਂ ਨਹੀਂ ਰੱਖਣੀਆਂ ਚਾਹੀਦੀਆਂ? ਵਾਸਤੂ ਸ਼ਾਸਤਰ ਅਨੁਸਾਰ ਪੂਜਾ ਘਰ ਵਿੱਚ ਰਾਹੂ, ਕੇਤੂ, ਸ਼ਨੀ ਦੇਵ, ਮਾਤਾ ਕਾਲੀ ਆਦਿ ਦੀਆਂ ਮੂਰਤੀਆਂ ਜਾਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਇਹ ਸਾਰੇ ਉਗਰ ਦੇਵਤਾ ਹਨ। ਇਹਨਾਂ ਦੀ ਪੂਜਾ ਤੰਤਰ ਸਾਧਨਾ ਨਾਲ ਕੀਤੀ ਜਾਂਦੀ ਹੈ, ਜੋ ਆਮ ਮਨੁੱਖ ਨਹੀਂ ਕਰ ਸਕਦਾ। ਇਹਨਾਂ ਦੀ ਪੂਜਾ ਵਿੱਚ ਗਲਤੀ ਹੋਣ ਤੇ ਅਸ਼ੁਭ ਫਲ ਮਿਲਦੇ ਹਨ। ਬ੍ਰਹਮਾ ਦੇਵ ਦੀ ਮੂਰਤੀ ਪੂਜਾ ਘਰ ਵਿੱਚ ਰੱਖਣੀ ਵਰਜਿਤ ਹੈ। ਪਤੀ ਪਤਨੀ ਦੇ ਕਮਰੇ ਵਿੱਚ ਹਨੂਮਾਨ ਜੀ ਦੀ ਮੂਰਤੀ ਜਾਂ ਤਸਵੀਰ ਨਹੀਂ ਰੱਖਣੀ ਚਾਹੀਦੀ, ਕਿਉਂਕਿ ਹਨੂਮਾਨ ਜੀ ਬ੍ਰਹਮਾਚਾਰੀ ਹਨ। ਪਰ ਅਵਿਆਹਿਤ ਵਿਅਕਤੀ ਆਪਣੇ ਕਮਰੇ ਵਿੱਚ ਹਨੂਮਾਨ ਜੀ ਦੀ ਮੂਰਤੀ ਰੱਖ ਸਕਦਾ ਹੈ। ਪਤੀ ਪਤਨੀ ਨੂੰ ਆਪਣੇ ਕਮਰੇ ਵਿੱਚ ਸ੍ਰੀ ਕ੍ਰਿਸ਼ਨ ਅਤੇ ਰਾਧਾ ਜੀ ਦੀ ਤਸਵੀਰ ਲਗਾਉਣੀ ਚਾਹੀਦੀ ਹੈ। ਪੂਜਾ ਘਰ ਵਿੱਚ ਮ੍ਰਿਤ ਪਰਿਜਨਾਂ ਦੀਆਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ। ਮ੍ਰਿਤ ਪਰਿਜਨ ਭਗਵਾਨ ਨਹੀਂ ਹਨ ਅਤੇ ਉਹਨਾਂ ਦੀ ਰੋਜ਼ਾਨਾ ਪੂਜਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਮ੍ਰਿਤ ਪਰਿਜਨਾਂ ਦੀ ਪੂਜਾ ਸਿਰਫ ਪਿਤ੍ਰਪਕਸ਼ ਵਿੱਚ ਕਰਨੀ ਚਾਹੀਦੀ ਹੈ। ਪੂਜਾ ਘਰ ਵਿੱਚ ਸਾਧੂ ਸੰਤਾਂ ਦੀਆਂ ਤਸਵੀਰਾਂ ਵੀ ਨਹੀਂ ਲਗਾਉਣੀਆਂ ਚਾਹੀਦੀਆਂ। ਪੂਜਾ ਘਰ ਸਿਰਫ ਤੁਹਾਡੇ ਇਸ਼ਟ ਦੇਵਤਿਆਂ ਲਈ ਹੁੰਦਾ ਹੈ। ਪੂਜਾ ਘਰ ਵਿੱਚ ਦੇਵੀ ਦੇਵਤਿਆਂ ਦੀਆਂ ਉਗਰ ਅਵਸਥਾ ਵਾਲੀਆਂ ਮੂਰਤੀਆਂ ਜਾਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ। ਮੂਰਤੀਆਂ ਜਾਂ ਤਸਵੀਰਾਂ ਪ੍ਰਸੰਨ ਮੁਦਰਾ ਵਾਲੀਆਂ ਅਤੇ ਆਸ਼ੀਰ ਦੇਣ ਵਾਲੀਆਂ ਹੋਣੀਆਂ ਚਾਹੀਦੀਆਂ ਹਨ। ਲੜਾਈ ਜਾਂ ਯੁੱਧ ਦੀਆਂ ਤਸਵੀਰਾਂ ਵੀ ਪੂਜਾ ਘਰ ਵਿੱਚ ਰੱਖਣੀਆਂ ਵਰਜਿਤ ਹਨ। ਪੂਜਾ ਘਰ ਨੂੰ ਨਿਯਮਤ ਸਾਫ਼ ਸੁਥਰਾ ਰੱਖੋ ਤਾਂ ਜੋ ਪੂਜਾ ਘਰ ਦਾ ਵਾਤਾਵਰਣ ਪਵਿੱਤਰ ਰਹੇ। ਪੂਜਾ ਘਰ ਨੂੰ ਕਦੇ ਵੀ ਗੰਦਾ ਨਹੀਂ ਰੱਖਣਾ ਚਾਹੀਦਾ। ਜੇ ਤੁਹਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ ਤਾਂ ਪੂਜਾ ਘਰ ਵਿੱਚ ਸਿਰਫ ਇੱਕ ਮੂਰਤੀ ਰੱਖੋ, ਜੋ ਤੁਹਾਡੇ ਇਸ਼ਟ ਦੇਵਤਾ ਜਾਂ ਕੁਲ ਦੇਵਤਾ ਦੀ ਹੋਵੇ। ਬਹੁਤ ਸਾਰੀਆਂ ਮੂਰਤੀਆਂ ਰੱਖ ਕੇ ਉਹਨਾਂ ਦੀ ਪੂਜਾ ਨਾ ਕਰਨ ਨਾਲ ਦੇਵੀ ਦੇਵਤਿਆਂ ਦਾ ਅਪਮਾਨ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਆਪਣੇ ਪੂਜਾ ਘਰ ਵਿੱਚ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖ ਕੇ ਘਰ ਦਾ ਵਾਤਾਵਰਣ ਪਵਿੱਤਰ ਬਣਾ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਅਤੇ ਹਾਂ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਦੋਸਤੋ।